Sat Sahib. ਪਿਆਰੇ ਭਗਤ ਜਨੋ, ਪਿਛੇਤਰੀ ਸਤਸੰਗ ਦੇ ਅੰਦਰ ਦਾਸ ਨੇ ਚਾਤਰੀ ਜੋਤ ਨਿਰੰਜਨ, ਉਚਰੀ ਓੰਕਾਰ ਮੁਦਰਾ ਦਾ ਜ਼ਿਕਰ ਕੀਤਾ ਸੀ। ਅੱਜ ਰਾਰੰਕਾਰ ਖੇਚਰੀ ਮੁਦਰਾ ਦਾ ਉਲੇਖਣਾ ਹੈ। ਭਗਤ ਜਨੋ, ਜੋਤੀ ਨਿਰੰਜਨ, ਅਗਨੀ ਤੱਤਵ, ਓੰਕਾਰ, ਪਾਣੀ ਤੱਤਵ, ਰਾਰੰਕਾਰ, ਅਸਮਾਨ ਤੱਤਵ, ਸੋਹੰ ਵਾਯੂ ਤੱਤਵ, ਸਤਨਾਮ ਧਰਤੀ ਤੱਤਵ। ਇਹ ਪੰਜ ਮੁਦਰਾ ਜੋਗੀਆਂ ਦੀ ਹਨ। ਦੋ ਸਤਸੰਗ ਮੁਦਰਾ ਦੇ ਪਾਏ ਗਏ ਹਨ। ਅੱਜ ਰਾਰੰਕਾਰ ਦਾ ਦਾ ਜ਼ਿਕਰ ਕਰੇਗਾ। ਰਾਰੰਕਾਰ ਖੇਚਰੀ ਮੁਦਰਾ ਦਸਵਾਂ ਦੁਆਰ ਠਿਕਾਣਾ। ਬ੍ਰਹਮਾ ਵਿਸ਼ਨੂੰ ਮਹੇਸ਼ਰ ਦੇਵਾ ਰਾਰੰਕਾਰ ਪਹਿਚਾਨਾ। ਪਾਂਚ ਸ਼ਬਦ ਔਰ ਪਾਂਚੋ ਮੁਦਰਾ ਸੋਈ ਨਿਸ਼ਚੇ ਮਾਨਾ। ਆਗੇ ਪੂਰਨ ਪੁਰਸ਼ ਪੁਰਾਤਨ ਇਨਕੀ ਖਬਰ ਨ ਜਾਣਾ। ਸਾਹਿਬ ਬੰਦੀ ਛੋੜ ਅਨੰਤ ਕੋਟ ਬ੍ਰਹਮੰਡ ਕੇ ਸਵਾਮੀ ਕਬੀਰ ਸਾਹਿਬ ਜੀ ਬੰਦੀ ਛੋੜ, ਇਹ ਉਹਨਾਂ ਨੇ ਇਹ ਸ਼ਬਦ ਲਿਖਿਆ ਹੈ। ਸੰਤੋ ਸ਼ਬਦੇ ਸ਼ਬਦ ਬਖਾਨਾ, ਸ਼ਬਦਾ ਫਾਂਸ ਫਸੇ ਸਭ ਕੋਈ, ਸ਼ਬਦੇ ਨਹੀਂ ਪਹਿਚਾਨਾ। ਇਹ ਸ਼ਬਦ ਦੇ ਅੰਦਰ ਸਾਹਿਬ ਜੀ ਨੇ ਇਹਨਾਂ ਪੰਜਾਂ ਸ਼ਬਦਾਂ ਦਾ ਜ਼ਿਕਰ ਕੀਤਾ ਹੈ। ਇਸ ਮੁਦਰਾ ਕੋ ਜੋ ਰਾਰੰਕਾਰ ਮੁਦਰਾ ਹੈ, ਇਹ ਖੇਚਰੀ ਮੁਦਰਾ ਦੀ ਜਿਹੜੀ ਸਾਧਨਾ ਬ੍ਰਹਮਾ ਵਿਸ਼ਨੂੰ ਮਹਾਦੇਵ ਨੇ ਕੀਆ। ਇਸ ਮੁਦਰਾ ਦੇ ਅੰਦਰ ਬੇਹੱਦ ਆਨੰਦ ਹੀ ਆਨੰਦ ਹੈ। ਮਹਾਦੇਵ ਜੀ, ਭਗਵਾਨ ਸ਼ੰਕਰ ਜੀ ਇਸ ਮੁਦਰਾ ਦੇ ਅੰਦਰ ਚਾਰ ਯੁੱਗ ਦੀ ਸਮਾਧੀ ਕਰਦੇ ਹਨ। ਆਪ ਜੀ ਨੂੰ ਜਿਤਨੇ ਵੀ ਆਪ ਜੀ ਦੇ ਸਰੂਪ, ਫੋਟੋ, ਤਸਵੀਰਾਂ ਮਿਲਣਗੀਆਂ, ਸਮਾਧੀ ਵਿੱਚ ਮਿਲਣਗੀਆਂ।
ਇਸ ਕਰਕੇ ਮਹਾਰਾਜ ਜੀ, ਨੌ ਦੁਆਰੇ ਵਿੱਚ ਸਾਰਾ ਸੰਸਾਰ ਹੈ। ਨੌ ਦੁਆਰੇ ਸੰਸਾਰ ਸਭ, ਸਾਹਿਬ ਜੀ ਫਰਮਾਉਂਦੇ ਨੇ, ਦਸਵੇਂ ਜੋਗੀ ਜਾਨ, ਅਕਾਦਸ਼ ਖਿੜਕੀ ਬਣੀ, ਜਾਣਤ ਸੰਤ ਸੁਜਾਨ। ਇਹ ਜ਼ਿਕਰ ਕਰਦੇ ਨੇ ਕਿ ਨੌ ਦਰਵਾਜ਼ਿਆਂ ਦੇ ਵਿੱਚ ਪੂਰਾ ਸੰਸਾਰ ਹੈ ਔਰ ਦਸਵੇਂ ਮੇ ਜੋਗੀ ਔਰ ਸਾਧੂ ਹਨ। ਨੌ ਦੁਆਰੇ ਸੰਸਾਰ ਸਭ, ਦਸਵੇਂ ਜੋਗੀ ਜਾਨ, ਅਕਾਦਸ਼ ਖਿੜਕੀ ਬਣੀ, ਜਾਣਤ ਸੰਤ ਸੁਜਾਨ। ਗਿਆਰ੍ਹਵਾਂ ਦਰਵਾਜ਼ਾ ਅਮਰਲੋਕ ਨੂੰ ਜਾਂਦਾ। ਸਮਾਂ ਹੋਏਗਾ, ਮੈਂ ਗਿਆਰ੍ਹਵੇਂ ਦਰਵਾਜ਼ੇ ਦਾ ਜ਼ਿਕਰ ਕਰੂੰਗਾ। ਮਹਾਰਾਜ ਨੇ ਬਾਣੀ ਵਿੱਚ ਲਿਖਿਆ ਹੈ, ਦਵਾਰ ਗਿਆਰ੍ਹਵੇਂ ਸੇ ਜੀਵ ਨਿਕਲਦਾ ਹੈ, ਉਹ ਸਤਲੋਕ ਨੂੰ ਜਾਂਦਾ ਹੈ। ਕੇਵਲ ਕਬੀਰ ਸਾਹਿਬ ਬੰਦੀ ਛੋੜ ਕਾ ਜੇ ਮਾਰਗ ਹੈ, ਜਾਂ ਕੋਈ ਪੂਰਨ ਸੰਤ ਸਤਿਗੁਰੂ ਹੀ ਇਸ ਮੁਦਰਾ ਨੂੰ ਜਾਣਦਾ ਹੈ। ਮਹਾਰਾਜ ਜੀ ਕਹਿੰਦੇ ਨੇ, ਦਸਵੇਂ ਦਵਾਰ ਜੀਵ ਜਬ ਜਾਈ, ਜਿਹੜਾ ਜੀਵ ਦਸਵੇਂ ਦਵਾਰ ਵਿੱਚੋਂ ਨਿਕਲਦਾ ਹੈ, ਜਾਂਦਾ ਹੈ। ਦਸਵੇਂ ਦਵਾਰ ਜੀਵ ਜਬ ਜਾਈ, ਸਵਰਗ ਲੋਕ ਮੈਂ ਵਾਸਾ ਪਾਈ, ਉਹ ਸਵਰਗ ਲੋਕ ਵਿੱਚ ਚਲੇ ਜਾਏਗਾ। ਗਿਆਰ੍ਹਵੇਂ ਦਵਾਰ ਜੋ ਪ੍ਰਾਣ ਨਿਕਾਸਾ, ਅਵਰ ਲੋਕ ਮੈਂ ਪਾਏ ਵਾਸਾ। ਸਾਹਿਬ ਬੰਦੀ ਛੋੜ ਕਬੀਰ ਸਾਹਿਬ ਜੀ ਫਰਮਾ ਰਹੇ ਨੇ, ਜੋ ਗਿਆਰ੍ਹਵੇਂ ਦਵਾਰ ਰਾਹੀਂ ਗਿਆਰ੍ਹਵੇਂ ਦਵਾਰ ਰਾਹੀਂ ਨਿਕਲਦੀ ਹੈ ਆਤਮਾ, ਉਹ ਅਮਰ ਲੋਕ ਜਾਂਦੀ ਹੈ। ਜੋ ਜੀਵ ਦਸਵੇਂ ਦਵਾਰ ਤੋਂ ਨਿਕਲਦਾ ਹੈ, ਉਹ ਸਿੱਧਾ ਸਵਰਗ ਲੋਕ ਨੂੰ ਚਲਾ ਜਾਂਦਾ ਹੈ। ਇਸ ਕਰਕੇ ਮਹਾਰਾਜ ਜੀ ਕਹਿੰਦੇ ਨੇ, ਗਿਆਰ੍ਹਵੇਂ ਦਵਾਰ ਦੇ ਬਾਰੇ ਵਿੱਚ ਅਜੇ ਤੱਕ ਕਿਸੇ ਵੀ ਸੰਤ ਨੇ ਗਿਆਰ੍ਹਵੇਂ ਦਵਾਰ ਦਾ ਜ਼ਿਕਰ ਨਹੀਂ ਕੀਤਾ। ਇਹ ਸਰੀਰ ਦੇ ਨੌ ਦਰਵਾਜ਼ੇ ਜ਼ਿਕਰ ਸਾਰਾ ਸੰਸਾਰ ਕਰਦਾ, ਪਰ ਮਹਾਰਾਜ ਜੀ ਬੰਦੀ ਛੋੜ ਕਬੀਰ ਸਾਹਿਬ ਨੇ ਨਾਭ ਕਮਲ ਨੂੰ ਦਸਵਾਂ ਦਵਾਰ ਮੰਨਿਆ ਹੈ। ਇਸ ਕਰਕੇ ਮਹਾਰਾਜ ਜੀ ਫਰਮਾਉਂਦੇ ਨੇ, ਕੋਈ ਕੋਈ ਸੰਤ, ਕੋਈ ਕੋਈ ਪੂਰਨ ਬ੍ਰਹਮ ਗਿਆਨੀ ਹੀ ਗਿਆਰ੍ਹਵੇਂ ਦੁਆਰੇ ਬਾਰੇ ਜਾਣਦਾ ਹੈ। ਸੋਹੰਗ ਸ਼ਬਦ ਅਗੋਚਰੀ ਮੁਦਰਾ, ਭੰਵਰ ਗੁਫਾ ਅਸਥਾਨਾ। ਸੁਖਦੇਵ ਤਾਂ ਕੋ ਪਹਿਚਾਨਾ, ਸੁਨ ਅਨਹਦ ਕੀ ਦਾਨਾ। ਇਹ ਦੋਨੇ ਮੁਦਰਾ ਸੋਹੰਗ ਦੀ ਜਿਹੜੀ ਮੁਦਰਾ ਹੈ ਅਗੋਚਰੀ ਹੈ। ਮਹਾਰਾਜ ਜੀ ਕਹਿੰਦੇ ਨੇ ਦਸਵੇਂ ਦੁਆਰ ਤੋਂ ਨਿਕਲ ਕੇ ਅੱਗੇ ਜੋ ਚਲਾ ਜਾਂਦਾ ਹੈ ਤਾਂ ਅਗੋਚਰੀ ਮੁਦਰਾ ਮਿਲਦੀ ਹੈ, ਲੇਕਿਨ ਸੁਖਸ਼ਨਾ ਨਾੜੀ ਦੇ ਰਾਹੀਂ ਸਾਨੂੰ ਜਾਣਾ ਪੈਂਦਾ ਹੈ। ਸੋਹੰਗ ਸ਼ਬਦ ਅਗੋਚਰੀ ਮੁਦਰਾ। ਇਹ ਪੰਜ ਸ਼ਬਦ ਬ੍ਰਹਮ ਸਰੂਪਾ, ਇਸਕੇ ਆਗੇ ਨਾਮ ਅਨੂਪਾ। ਇਹ ਪੰਜ ਸ਼ਬਦ ਕਿਸੇ ਡੇਰੇ ਦੇ, ਕਿਸੇ ਮਸਜਿਦ ਦੇ, ਕਿਸੇ ਮੰਦਰ ਦੇ, ਕਿਸੇ ਗੁਰਦੁਆਰੇ ਦੇ, ਕਿਸੇ ਮਹੰਤ ਦੇ, ਕਿਸੇ ਸੰਤ ਦੇ, ਕਿਸੇ ਜੋਗੀ ਦੇ, ਕਿਸੇ ਸਾਧੂ ਦੇ ਨਹੀਂ ਹਨ। ਪਿਛਲੇ ਸਤਸੰਗ ਦੇ ਅੰਦਰ ਦਾਸ ਅਰਜ਼ ਕਰ ਆਇਆ ਹੈ, ਦਾਸ ਕਿਸੇ ਦੀ ਵਿਰੋਧਤਾ ਨਹੀਂ ਕਰਦਾ। ਬਾਣੀ ਲਿਖੀ ਹੈ ਮਹਾਰਾਜ ਬੰਦੀ ਛੋੜ ਕਬੀਰ ਸਾਹਿਬ ਨੇ। ਇਹ ਪੰਜ ਸ਼ਬਦ ਵੀ ਕਬੀਰ ਸਾਹਿਬ ਬੰਦੀ ਛੋੜ ਨੇ ਲਿਖੇ ਹਨ। ਪੱਚੀ ਕਰੋੜ ਤੋਂ ਵੱਧ ਲੋਕ ਇਹ ਪੰਜ ਮੁਦਰਾ ਦਾ ਸੇਵਨ ਕਰ ਰਹੇ ਹਨ। ਪੱਚੀ ਕਰੋੜ ਦੇ ਵਿੱਚੋਂ ਕੀ ਪੱਚੀ ਆਦਮੀ ਸਤਸੰਗੀ ਸਤ ਲੋਕ ਨਹੀਂ ਜਾਣਗੇ। ਈਵਨ ਜਿਹੜੇ ਸੰਤ ਨਾਮ ਦੇ ਰਹੇ ਆ ਪੰਜ ਸ਼ਬਦ, ਉਹ ਵੀ ਨਹੀਂ ਜਾਣਗੇ, ਕਿਉਂਕਿ ਇਹ ਨਿਰੰਜਨ ਨੇ। ਇਹ ਪੰਜ ਸ਼ਬਦ ਨਿਰੰਜਨ ਕੋ ਦੀਏ, ਪਿਰਥਨ ਪੂਰਨ ਪੁਰਸ਼ ਪੁਰਾਤਨ ਪੰਜ ਸ਼ਬਦ ਉਚਾਰ। ਇਹ ਪੰਜਾਂ ਸ਼ਬਦਾਂ ਦਾ ਉਚਾਰਨ ਜੋਤੀ ਨਿਰੰਜਨ ਨੂੰ ਸੱਤ ਲੋਕ ਦੇ ਵਿੱਚ ਕੀਤਾ ਕਿ ਜਾ ਜਾ ਕੇ ਆਪਣੀ ਰਚਨਾ ਰਚ ਲਾ। ਹੁਣ ਕਹਿੰਦੇ ਨੇ ਸੋਹੰਗ ਸ਼ਬਦ ਇਹ ਗੋਚਰੀ ਮੁਦਰਾ ਹੈ। ਕਿੱਥੇ ਧਿਆਨ ਲਗਾਉਣਾ? ਪਾਮਰ ਗੁਫਾ ਅਸਥਾਨਾ। ਪਾਮਰ ਗੁਫਾ ਦੇ ਅੰਦਰ ਜਾ ਕੇ ਅਸੀਂ ਧਿਆਨ ਲਗਾਉਣਾ ਹੈ। ਇਸ ਮੁਦਰਾ ਨੂੰ ਕਿਨ ਸਿੱਧ ਕੀਤਾ? ਸੁਖਦੇਵ ਤਾਂ ਕੋ ਪਹਿਚਾਨਾ, ਸੁਨ ਅਨਹਦ ਕੀ ਤਾਨਾ। ਸੁਖਦੇਵ ਜੀ ਨੇ ਇਸ ਮੁਦਰਾ ਨੂੰ ਕੀਤਾ। ਸਾਧਕ ਨਿਰੰਕਾਰ में ध्यान लगाकर ਸੁਖਸ਼ਨਾ ਕੇ बीच में ਅਨੇਕ ਪ੍ਰਕਾਰ ਦੀਆਂ ਰਿੱਧੀਆਂ ਸਿੱਧੀਆਂ ਪ੍ਰਾਪਤ ਕਰ ਲੈਂਦਾ ਹੈ ਔਰ ਬਹੁਤ ਹੀ ਬਰੀਕ ਸੂਖਮ ਤੋਂ ਸੂਖਮ ਸਰੀਰ ਪ੍ਰਾਪਤ ਹੋ ਜਾਂਦਾ ਹੈ। ਰੂਹਾਨੀ ਦੇਸ਼ਾਂ ਦੀ ਦੂਰ ਦੂਰ ਤੱਕ ਸੈਰ ਕਰਦਾ ਹੈ। ਪਿਆਰੇ ਗੁਰਸਿੱਖੋ, ਹਮਾਰੀ ਹਾਲਤ ਉਸ ਗਧੇ ਜੈਸੀ ਹੈ ਜਿਸ ਤੇ ਗ੍ਰੰਥ ਜਿਸ ਤੇ ਗ੍ਰੰਥਾਂ ਦਾ ਉਹਦੇ ਉੱਪਰ ਬੋਝਾ ਹੈ, ਉਹਨਾਂ ਗ੍ਰੰਥਾਂ ਵਿੱਚ ਗਿਆਨ ਹੈ, ਲੇਕਿਨ ਉਹ ਮੂਰਖ ਦਾ ਮੂਰਖ ਹੈ, ਉਹਨੂੰ ਪਤਾ ਨਹੀਂ। ਉਹ ਕਹਿੰਦਾ ਮੇਰੇ ਤੇ ਭਾਰੀ ਲੱਦਿਆ, ਗ੍ਰੰਥਾਂ ਨੂੰ ਬਹੁਤ ਸਮਝਦਾ। ਕਬੀਰ ਬੰਜਾਰੇ ਕੇ ਬੈਲ ਸਿਉ ਐਸੀ ਹਾਲਤ, ਕਬੀਰ ਬੰਜਾਰੇ ਕੇ ਬੈਲ ਸਿਉ ਭਰਮ ਫਿਰਿਓ ਬਹੁ ਦੇਸ਼।
ਖਾਂਡ ਲਾਦ ਪੂਸ ਖਾਤ ਹੈ ਬਿਨ ਸਤਿਗੁਰ ਪਰੇ। ਖਾਂਡ ਲਾਦ ਪੂਸ ਖਾਤ। ਬੈਲਾਂ ਤੇ ਘੋੜਿਆਂ ਤੇ ਖੰਡ ਲੱਦੀ ਹੈ। ਦੇਸ਼ ਵਿਦੇਸ਼ੋਂ ਖੰਡ ਵੇਚਦੇ ਨੇ ਵਪਾਰੀ ਪੁਰਾਣੇ ਜ਼ਮਾਨੇ ਵਿੱਚ, ਲੇਕਿਨ ਉਹ ਭੂਸ ਖਾਂਦਾ ਹੈ, ਘਾਹ ਖਾਂਦਾ, ਉਹਨੂੰ ਪਤਾ ਨਹੀਂ ਮੇਰੇ ਉੱਪਰ ਖੰਡ ਲੱਦੀ ਹੈ। ਉਸ ਗਧੇ ਨੂੰ ਪਤਾ ਨਹੀਂ ਮੇਰੇ ਉੱਪਰ ਬਹੁਤ ਗਿਆਨ ਦੇ ਗ੍ਰੰਥ ਹਨ। ਪਰ ਮੂਰਖ ਐਸੀ ਹਾਲਤ ਹੈ ਸਾਡੀ, ਚੁੱਪ ਕਰਕੇ ਹਾਂ ਬਾਬਾ ਜੀ ਪੂਰੇ ਆ ਜੀ, ਪੂਰੇ ਆ ਜੀ, ਜੋ ਗੁਰੂ ਦੇਵੇ ਠੀਕ ਆ ਜੀ, ਗੁਰੂ ਨਹੀਂ ਬਦਲਣਾ ਪਾਪ ਲੱਗੇਗਾ, ਬੇਫਿਕਰ ਹੋ ਜਾਓ। ਮਹਾਰਾਜ ਜੀ ਨੇ ਬਾਣੀ ਵਿੱਚ ਲਿਖਿਆ, ਜਬ ਲਗ ਗੁਰੂ ਮਿਲੇ ਨਾ ਸੰਚਾ, ਤਬ ਲਗ ਕਰੋ ਪੰਜ ਔਰ ਸਾਤਾ। ਪੰਜ ਸੱਤ ਵੀ ਕਰਨੇ ਪੈਣ ਤਾਂ ਕੋਈ ਬਾਤ ਨਹੀਂ, ਇੱਕ ਵੀ ਸਾਲ ਲੈ ਦੇਣ। ਤੋ ਮੈਨੂੰ ਇਹ ਗਿਆਨ ਕਿੱਥੋਂ ਹੋਇਆ ਦੱਸ? ਮੇਰੇ ਪਾਸ ਐਸੀਆਂ ਪੰਜ ਪੁਸਤਕਾਂ ਹਨ ਜਿਹੜੇ ਕਿ ਮੈਂ ਪਿਛਲੇ ਸਤਸੰਗ ਵਿੱਚ ਅਰਜ਼ ਕੀਤਾ ਸੀ, ਮੈਂ ਹੁਣ ਲੰਮਾ ਨਾ ਕਰੂੰ। ਅੰਮ੍ਰਿਤ ਭਰੀਆਂ ਬਾਣੀਆਂ, ਜਿਹੜੀ ਕਿ ਮਹਾਰਾਜ ਜੈਮਲ ਸਿੰਘ ਜੀ ਨੇ ਮਹਾਰਾਜ ਸਾਵਨ ਸਿੰਘ ਦੇ ਰਾਹੀਂ ਛਪਾਈ। ਇਹ ਮੈਂ ਪਿਛਲੀ ਵਾਰ ਵੀ ਆਪ ਜੀ ਕੋ ਦਿਖਾਈ ਸੀ ਕਿ ਇਹ ਜਿਹੜੀ ਪੁਸਤਕ ਹੈ ਇਹਦੇ ਵਿੱਚ ਬਹੁਤ ਗੂੜ੍ਹ ਗਿਆਨ ਹੈ। ਇਹ ਬਾਬਾ ਜੈਮਲ ਸਿੰਘ ਜੀ ਦਾ ਸਰੂਪ ਹੈ। ਇਹਦੇ ਅੰਦਰ ਪੁਰਾਣ ਸੰਗਲੀ, ਰਿਸ਼ੀ ਵਾਲਮੀਕ ਦੀ ਰਮਾਇਣ ਔਰ ਇਸ ਤੋਂ ਇਲਾਵਾ ਮਹਾਰਾਜ ਜੀ ਦੀ ਸਾਰਥਿਕ ਅਵਸਥਾ ਵੀ ਇਹਦੇ ਵਿੱਚ ਹੈ। ਇਹ ਉੱਨੀ ਸੌ ਅਠੱਤੀ ਵਿੱਚ ਇਹ ਕਿਤਾਬ ਮੁੰਡੀਕੇਟ ਪ੍ਰੈਸ ਤੋਂ ਛਪੀ, ਇਹਨੂੰ ਪਚਾਸੀ ਸਾਲ ਹੋ ਗਏ। ਇਹਦੇ ਵਿੱਚ ਹੈ ਪੰਜਾਂ ਮੁਦਰਾ ਦਾ ਭੇਦ। ਜਿਉਂ ਜਿਉਂ ਸਮਾਂ ਲੱਗੇ ਮਤਲਬ ਇਹ ਪਹਿਲੀ ਪੁਸਤਕ। ਦੂਸਰੀ ਪੁਸਤਕ ਹੈ ਇਹ ਅਨੁਰਾਗ ਸਾਗਰ, ਇਹ ਵੀ ਮੁੰਡੀਕੇਟ ਪ੍ਰੈਸ ਤੋਂ ਛਪਿਆ। ਇਹ ਵੀ ਬਾਬਾ ਜੈਮਲ ਸਿੰਘ ਜੀ ਨੇ ਮਹਾਰਾਜ ਸਾਵਣ ਸਿੰਘ ਦੇ ਰਾਹੀਂ ਇਹਨੂੰ ਛਪਾਇਆ। ਇਸ ਨੂੰ ਵੀ ਪਚਾਸੀ ਸਾਲ ਹੋ ਗਏ। ਇਹਦੇ ਵਿੱਚ ਪੰਜ ਸ਼ਬਦਾਂ ਦਾ ਵੀ ਜ਼ਿਕਰ ਹੈ। ਇਹਦੇ ਵਿੱਚ ਇੱਕ ਬਟਾ ਨੌ ਹਿੱਸਾ ਜੋ ਤਕਸੀਮ ਹੋ ਚੁੱਕੀ ਹੈ, ਨੌ ਹਿੱਸੇ ਕਾਲ ਦੇ, ਇੱਕ ਹਿੱਸਾ ਦਿਆਲ ਦਾ ਭਗਤੀ ਕਰੇਗਾ। ਫਰਜ਼ ਕਰੋ ਸੌ ਦੇ ਵਿੱਚੋਂ ਨੱਬੇ ਲੋਕ ਮਨਮੁਖ ਸ਼ਰਾਬਾਂ ਕਬਾਬਾਂ ਜੂਹਾ ਠੱਗੀ ਚੋਰੀ ਜਾਰੀ ਕਤਲਾਮ ਕਰਨਗੇ, ਉੱਪਰ ਉੱਪਰ ਭਗਤੀ ਕਰਨਗੇ ਦਿਖਾਵੇ ਦੀ, ਲੇਕਿਨ ਦਸ ਆਦਮੀ ਭਗਤੀ ਕਰਨਗੇ। ਇਹ ਇਹਦੇ ਵਿੱਚ ਇਹ ਅਨੁਰਾਗ ਸਾਗਰ ਦੇ ਵਿੱਚ ਕਬੀਰ ਸਾਹਿਬ ਇੱਕ ਵੀ ਸ਼ਬਦ ਹੈ, ਉਹਨਾਂ ਦਾ ਸਾਗਰ ਹੈ। ਮੇਰੇ ਪਾਸ ਗਿਆਰਾਂ ਭਾਗ ਨੇ। ਇਹ ਵੀ ਕਿਤਾਬ ਡੇਰਾ ਬਿਆਸ ਨੇ ਉੱਨੀ ਸੌ ਛੱਤੀ ਛਪਾਈ।
ਮੇਰੇ ਪਾਸ ਇਹ ਨੇ ਕਾਟਰਮੈਨ, ਇਹ ਦੋ ਭਾਗਾਂ 'ਚ ਹੈ। ਇਹ ਡੇਰਾ ਬਿਆਸ ਨੇ ਪੰਜਾਬੀ 'ਚ ਛਪਾਈ। ਪੰਜਾਬੀ ਜਿਹੜੀ ਮੇਰੇ ਪਾਸ ਹੈ ਕਾਟਰਮੈਨ, ਉਹਦੇ ਕਾਗਜ਼ਾਂ ਨੂੰ ਹੱਥ ਲਾਓ, ਉਹ ਕਾਗਜ਼ ਭੁਰਦੇ, ਪਚਾਸੀ ਸਾਲ ਹੋ ਗਏ ਮੈਂ ਸੰਭਾਲ ਕੇ ਰੱਖੀਆਂ, ਮੇਰੇ ਦਾਦਾ ਜੀ ਨੇ ਮੈਨੂੰ ਦਿੱਤੀਆਂ ਸਨ। ਇਹ ਮੈਂ ਦੁਬਾਰਾ ਮੰਗਾਈ। ਇਹਦੇ ਵਿੱਚ ਪੂਰਾ ਭੇਤ ਹੈ ਅੰਮ੍ਰਿਤਸਰ ਦਾ, ਨਿਰਮਲਾ ਪੰਥ ਵੀ ਇਹਦੇ ਵਿੱਚ ਹੈ। ਇਹਨੂੰ ਆਪ ਪੜ੍ਹ ਸਕਦੇ ਹੋ ਪਰ ਪ੍ਰੇਮੀ ਜਨੋ। ਦੂਜੀ ਪੰਜਵੀਂ ਪੁਸਤਕ ਹੈ ਇਹ ਰਤਨ ਸਾਗਰ, ਇਹ ਵੀ ਬਹੁਤ ਪੁਰਾਣੀ ਹੋ ਗਈ ਹੈ। ਦੇਖੋ, ਇਹਦੇ ਕਾਗਜ਼ ਜਿਹੜੇ ਨੇ ਸੜੇ ਹੋਏ ਨੇ ਰਤਨ ਸਾਗਰ ਦੇ, ਬੜੀ ਮੁਸ਼ਕਲ ਨਾਲ ਇਹਨੂੰ ਪੜ੍ਹਦਾ। ਜਿਹੜਾ ਇਹ ਪੰਜ ਕਿਤਾਬਾਂ ਸਤਸੰਗੀ ਪੜ੍ਹੇਗਾ, ਜਿਹਨੂੰ ਪੰਜ ਨਾਮ ਮਿਲੇ ਆ, ਉਹਨੂੰ ਫੇਰ ਸਮਝ ਆਏਗੀ, ਅਕਲ ਟਿਕਾਣੇ ਆਏਗੀ। ਮਹਾਰਾਜ ਜੈਮਲ ਸਿੰਘ ਨੂੰ ਇਹ ਗਿਆਨ ਥਾ, ਉਹਨਾਂ ਦੀ ਅੰਦਰ ਰਸਾਈ ਥੀ। ਉਹ ਕਹਿ ਗਏ ਸੀ ਕਿ ਇੱਥੇ ਹਥੌੜੇ ਤੇ ਤੇਸੀ ਕਾਂਦੀ ਚੱਲਦੀ ਰਹੇਗੀ। ਬਸ ਉਹ ਸਾਰੀ ਨਾਮ ਦੀ ਕਮਾਈ ਇਹ ਵਰਦਾਨ ਕਰਕੇ ਗਵਾ ਗਏ। ਸਾਧੂ ਨੂੰ ਕੋਈ ਵਰਦਾਨ ਨਾ ਦੇਣਾ ਚਾਹੀਏ। ਫਿਰ ਇੱਥੇ ਹੀ ਬਸ ਨਹੀਂ, ਪੱਚੀ ਅਪ੍ਰੈਲ ਉੱਨੀ ਸੌ ਸਤਾਲੀ ਨੂੰ ਭੂਰੇ ਵਾਲੇ ਸੰਤਾਂ ਨੇ, ਜਿਨ੍ਹਾਂ ਦਾ ਨਾਮ ਬ੍ਰਹਮ ਸਾਗਰ ਸੀ, ਚੋਲਾ ਛੋੜਿਆ। ਚਰਨਦਾਸ ਸੀ ਡੇਹਲੋਂ ਵਾਲੇ, ਉਹ ਵੀ ਫੌਜ 'ਚ ਨੌਕਰੀ ਕਰਦੇ ਸੀ, ਬਾਅਦ 'ਚ ਸਾਧੂ ਹੋ ਗਏ। ਮਹਾਰਾਜ ਜੈਮਲ ਸਿੰਘ ਜੀ ਦੇ, ਮਹਾਰਾਜ ਸਾਵਨ ਸਿੰਘ ਦੇ ਉਹ ਵਾਕਫ ਸਨ। ਇਹ ਨਵਾਂ ਸ਼ਹਿਰ ਦੇ ਇਰਦ ਗਿਰਦ ਡੇਹਲੋਂ ਪਿੰਡ ਹੈ, ਉੱਥੇ ਕੁਟੀਆ ਹੈ ਅਬ ਵੀ। ਉਹ ਚਰਨਦਾਸ ਬ੍ਰਹਮਚਾਰੀ ਨੇ ਸ਼ੁਰੂ ਕੀਤੀ ਸੀ। ਭੂਰੀ ਵਾਲਿਆਂ ਤੋਂ ਨਾਮ ਲੇਵਾ ਸਨ। ਇੱਕ ਦਿਨ ਭੂਰੀ ਵਾਲੇ ਉੱਥੇ ਆਏ, ਇੱਕ ਮਹੀਨਾ ਰਹੇ। ਮਹਾਰਾਜ ਸਾਵਨ ਸਿੰਘ ਨੂੰ ਔਰ ਮਹਾਰਾਜ ਜੈਮਲ ਸਿੰਘ ਪਤਾ ਲੱਗਿਆ ਕਿ ਮਹਾਰਾਜ ਜੀ ਭੂਰੀ ਵਾਲੇ ਬ੍ਰਹਮ ਸਾਗਰ ਜੀ ਚਰਨਦਾਸ ਪਾਸ ਆਏ ਨੇ। ਉਹਨਾਂ ਨੇ ਤਿਆਰੀ ਕੀਤੀ। ਮੋਟਰ ਪੁਰਾਣੀ ਸੀ ਐਂਬੈਸਡਰ, ਭਾਈ ਸ਼ਾਦੀ ਨੂੰ ਕਿਹਾ ਭਾਈ ਡੇਹਲੋਂ ਜਾਣਾ। ਚਲੋ ਦਮੋਦਰ ਤੇ ਭਾਈ ਸ਼ਾਦੀ ਜਦੋਂ ਹੁੰਦੇ ਸੀ, ਦਮੋਦਰ ਹੁੰਦਾ ਸੀ ਡਰਾਈਵਰ, ਭਾਈ ਸ਼ਾਦੀ ਜੀ ਨਾਲ ਰਹਿੰਦੇ ਸੀ, ਇਹ ਚਲ ਗਏ। ਇਹ ਜਿਹੜੇ ਗ੍ਰੰਥ ਨੇ, ਬਾਤ ਰਹਿ ਗਈ, ਇਹ ਜਿਹੜੇ ਪੰਜ ਮੈਂ ਆਪ ਜੀ ਨੂੰ ਦਿਖਾਏ ਹੈ, ਇਹਦੀ ਪੜਤਾਲ, ਇਹਦੀ ਸ਼ੁੱਧੀਕਰਨ ਸਰਦਾਰ ਕਿਰਪਾਲ ਸਿੰਘ ਰਾਵਲਪਿੰਡੀ, ਰਹੀਮ ਬਖਸ਼ੀ ਲਾਹੌਰ, ਇਹਨਾਂ ਦੋਨਾਂ ਨੇ ਪੜਤਾਲ ਕਰਕੇ ਇਹ ਕਿਤਾਬਾਂ ਛਪਾਈਆਂ। ਇਹਨਾਂ ਨੇ ਅੱਖਰ ਵਾਧੇ ਘਾਟੇ ਠੀਕ ਕੀਤੇ। ਤਾਂ ਮੈਂ ਅੱਗੇ ਗੱਲ ਕਰੂੰ ਤੇ ਮਹਾਰਾਜ ਜੀ ਭੂਰੀ ਵਾਲੇ ਅੰਤਰਜਾਮੀ ਸਨ। ਮਹਾਰਾਜ ਚਰਨਦਾਸ ਡੇਹਲੋਂ ਵਾਲੇ ਬ੍ਰਹਮਚਾਰੀ ਨੂੰ ਕਹਿਣ ਲੱਗੇ ਕਿ ਚਰਨਦਾਸ, ਕਿ ਹਾਂਜੀ, ਦੋ ਸਰਦਾਰ ਜੀ ਆ ਰਹੇ ਹਨ, ਪਾਣੀ ਬਣਾਓ। ਸ਼ੱਕਰ ਹੁੰਦੀ, ਸ਼ੱਕਰ ਘੋਲੀ ਵਿੱਚ ਦੁੱਧ ਪਾਇਆ। ਇੰਨੇ ਚਿਰ ਨੂੰ ਮਹਾਰਾਜ ਜੀ ਚੱਲ ਗਏ, ਮੰਜੇ ਡਾਹ ਤੇ ਵਾਰਤਾਲਾਪ ਹੋਇਆ।
ਬਹੁਤ ਇਹਨਾਂ ਦਾ ਆਪਸ ਵਿੱਚ ਪਿਆਰ ਸੀ, ਮਹਾਰਾਜ ਜੈਮਲ ਸਿੰਘ ਦਾ, ਮਹਾਰਾਜ ਸਾਵਣ ਸਿੰਘ ਦਾ, ਬ੍ਰਹਮ ਸਾਗਰ ਪੂਰੀ ਵਾਲਿਆਂ ਦਾ। ਅਗਰ ਮੰਨਿਆ ਜਾਏ, ਜਿਹੜੇ ਪੁਰਾਣੇ ਲੋਕ ਮਹਾਰਾਜ ਪੂਰੀ ਵਾਲੇ ਨੂੰ ਜਾਣਦੇ ਆ, ਉਸ ਵੇਲੇ ਉਹ ਪਰਮਾਰਥ ਦਾ ਥੰਮ ਸੀ, ਜੋ ਬਚਨ ਕਰਤਾ ਪੱਥਰ ਦੇ ਲੀਕ ਸੀ। ਅਨੰਦਪੁਰ ਸਾਹਿਬ ਦੇ ਲਾਗੇ ਪਿੰਡ ਹੈ ਰਾਮਪੁਰ, ਉੱਥੋਂ ਦੇ ਹੋਏ ਸਨ ਇਹ, ਮੈਂ ਇੱਧਰ ਨਹੀਂ ਜਾਊਂ। ਉੱਥੇ ਇਹਨਾਂ ਨਾਲ ਬੜਾ ਪਿਆਰ ਸੀ, ਆਉਂਦੇ ਜਾਂਦੇ ਰਹਿੰਦੇ ਸੀ। ਉੱਥੇ ਦੋ ਸ਼ਬਦਾਂ ਦੀ ਗੱਲ ਹੋਈ, ਮੈਂ ਅਗਲੇ ਸਤਸੰਗ ਵਿੱਚ ਸਾਫ਼ ਕਰ ਦੂੰ। ਤੇ ਕਿਹਾ ਸੀ ਸਾਵਣ ਸਿੰਘ, ਜੈਮਲ ਸਿੰਘ ਮਹਾਰਾਜ ਜੀ ਕਹਿਣ ਲੱਗੇ ਦਇਆ ਚ ਆ ਕੇ, ਕਹਿੰਦੇ ਇਹਨਾਂ ਪੰਜਾਂ ਨਾਲ ਮੁਕਤੀ ਨਹੀਂ ਹੋਣੀ। ਇਹ ਕਿਹਦੇ ਬਚਨ ਨੇ? ਬ੍ਰਹਮ ਸਾਗਰ ਪੂਰੀ ਵਾਲੇ। ਇਹਨਾਂ ਪੰਜਾਂ ਸ਼ਬਦਾਂ ਨਾਲ ਨਹੀਂ ਮੁਕਤੀ ਹੋਣੀ। ਤੇ ਕਹਿਣ ਲੱਗੇ ਮਹਾਰਾਜ ਜੀ ਫਿਰ ਕੀ ਸਿਮਰੀਏ? ਕਹਿੰਦੇ ਦੋ ਸ਼ਬਦ ਨੇ, ਸਵਾਸ ਇੱਕ ਆ ਰਿਹਾ ਇੱਕ ਜਾ ਰਿਹਾ। ਤੇਰੇ ਸਵਾਸੋਂ ਸੇ ਸੋਹੰ ਕਾ ਜਾਪ ਨਿਕਲੇ, ਜਾਲਾ ਤੁਮ ਬਜਾਲਾ ਤੁਝੀ ਰਬਾਬ ਬਣ ਕੇ। ਸਭ ਸਿੰਘ ਸੋਹੰ ਸ਼ਬਦ ਹੈ, ਓਮ ਸੋਹੰ। ਸੰਤ ਮਤ ਪ੍ਰਕਾਸ਼ ਭਾਗ ਚੌਥਾ, ਕੋਮਲ ਚਿਤ ਦਇਆ ਮਨ ਧਾਰੋ, ਪਰਮਾਰਥ ਕਾ ਖੋਜ ਲਗਾਨਾ। ਇਹ ਸ਼ਬਦ ਦਾ ਸਤਸੰਗ ਕਰਦੇ ਹੋਏ ਹਜ਼ੂਰ ਮਹਾਰਾਜ ਸਾਹਿਬ ਨੇ ਲਿਖਿਆ ਓਮ ਸ਼ਬਦ, ਸੋਮ ਸ਼ਬਦ, ਸਤ ਸ਼ਬਦ। ਇਹ ਸਤਸੰਗੀ ਪੜ੍ਹ ਕੇ ਕਰ ਲੈਣ। ਚੌਥਾ ਭਾਗ ਉਹਦੇ ਵਿੱਚ ਲਿਖਦੇ ਆ, ਦੋ ਅੱਖਰ ਕਾ ਭੇਤ ਬਤਾਏ, ਸੋਈ ਗੁਰੂ ਪੂਰਾ ਕਹਾਏ, ਏਕ ਛੁਡਾਏ ਏਕ ਲਖਾਏ, ਸੋ ਪ੍ਰਾਣੀ ਨਿਜ ਕਰ ਜਾਏ। ਕਹੀਂ ਕਬੀਰ ਅੱਖਰ ਦੋ ਪਾਲਕ, ਹੋਏਗਾ ਖਸਮ ਲਹੇਗਾ ਰਾਖ। ਜੇ ਤੂੰ ਪੜਿਆ ਪੰਡਤ ਬੀਨਾ, ਦੋ ਅੱਖਰ ਦੋ ਨਾਮ। ਪਰ ਕਹਿੰਦੇ ਨਾਨਕ ਏਕ ਨਗਾਵੇ, ਜੇ ਕਾ ਸੱਚ ਸਮਾਮਾ। ਇਹ ਕੌਣ ਲਿਖਦੇ ਨੇ? ਮਹਾਰਾਜ ਸਾਵਣ ਸਿੰਘ ਜੀ। ਕੋਮਲ ਚਿੱਤ ਦਇਆ ਮਨ ਧਾਰੋ, ਪਰਮਾਰਥ ਕਾ ਖੋਜ ਲਗਾਨਾ। ਇਹ ਸਵਾਮੀ ਜੀ ਦੇ ਸ਼ਬਦ ਆ। ਇਹ ਸੰਤ ਮਤ ਪ੍ਰਕਾਸ਼ ਚੌਥੇ ਭਾਗ ਦੇ ਅੰਦਰ ਤਿੰਨ ਸੌ ਸਫੇ ਤੇ ਲਿਖਦੇ ਆ, ਓਮ ਸ਼ਬਦ, ਸੋਮ ਸ਼ਬਦ, ਸਤ ਸ਼ਬਦ, ਇਹੀ ਨਾਮ ਸਭ। ਇਹਨਾਂ ਨੂੰ ਪਤਾ ਸੀ ਸਭ ਕੁਝ, ਕਿਉਂਕਿ ਭੂਰੀ ਵਾਲਿਆਂ ਨੇ ਓਮ ਸ਼ਬਦ, ਸੋਮ ਸ਼ਬਦ, ਸਤ ਸ਼ਬਦ, ਇਹਦਾ ਓਮ ਸੋਮ ਦਾ ਸੇਵਨ ਕਰਦੇ। ਇੱਥੇ ਮੈਂ ਰੋਜ਼ ਬੋਲਦਾ, ਓਮ ਪਲੱਸ ਸੋਮ, ਇਹਨੂੰ ਉਲਟਾ ਕਰ ਦੋ, ਸੋਮ ਨੀਚੇ ਕੋ, ਓਮ ਉੱਪਰ ਕੋ। ਇਹ ਬੰਦੀ ਛੋੜ ਗਰੀਬ ਦਾਸ ਮਹਾਰਾਜ ਜੀ ਨੇ ਔਰ ਕਬੀਰ ਸਾਹਿਬ ਨੇ ਇਸ ਨਾਮ ਨੂੰ ਓਪਨ ਕੀਤਾ। ਧਿਆਨ ਤੁਸੀਂ ਦਾਸ ਨੇ ਇਹ ਨਾਮ ਬੋਲ ਦਿੱਤਾ ਜੋ ਭੂਰੀ ਵਾਲੇ ਸਿਮਰਦੇ ਸੀ, ਜੋ ਅੱਜ ਭੂਰੀ ਵਾਲੇ ਸੰਤ ਚੇਤਨਾਨੰਦ ਜੀ, ਮਹਾਰਾਜ ਜੀ ਸ਼ੰਕਰਾਨੰਦ ਜੀ, ਮਹਾਰਾਜ ਜੀ ਦਇਆ ਸਾਗਰ ਛੁਡਾਣੀ ਧਾਮ ਜੀ, ਮਹਾਰਾਜ ਜੀ ਅੰਮ੍ਰਿਤਾਨੰਦ ਜੀ, ਮਹਾਰਾਜ ਜੀ ਨਿਤਿਆਨੰਦ ਜੀ ਓਮ ਸੋਮ ਸਿਮਰਦੇ ਆ, ਕਿਉਂਕਿ ਭੂਰੀ ਵਾਲਿਆਂ ਕੋ ਓਮ ਸਿਮਰ ਸੀ। ਭੂਰੀ ਵਾਲਿਆਂ ਨੇ ਓਮ ਸੋਮ ਦਾ ਹੀ ਪੂਰੇ ਪੰਜਾਬ 'ਚ ਪ੍ਰਚਾਰ ਕੀਤਾ।
ਫਿਰ ਇਹ ਸਾਰੀ ਵਾਰਤਾ ਬੜੀ ਲੰਬੀ ਹੋਈ। ਆਉਣ ਲੱਗੇ ਸ਼ੁਕਰੀਆ ਕੀਤਾ ਮਹਾਰਾਜ ਸਾਵਣ ਸਿੰਘ ਨੇ, ਤੇ ਆਉਣ ਲੱਗਿਆ ਮਹਾਰਾਜ ਨੇ ਹੱਥ ਲਿਖਤ ਗ੍ਰੰਥ ਗਰੀਬਦਾਸ ਮਹਾਰਾਜ ਦੀ ਬਾਣੀ ਦਿੱਤੀ, ਜੋ ਹੱਥ ਲਿਖਤ ਸੀ ਜੀ। ਅਜੇ ਮਾਨੋ ਜਾਂ ਨਾ ਮਾਨੋ, ਅਭੀ ਤੱਕ ਲਾਇਬ੍ਰੇਰੀ ਦੇ ਅੰਦਰ ਮਹਾਰਾਜ ਗਰੀਬਦਾਸ ਦੀ ਬਾਣੀ ਬਿਆਸ ਪਈ ਹੈ। ਪੀ ਆਰ ਸ਼ਿੰਗਾਰੀ ਸਾਹਿਬ ਨੇ ਗਰੀਬਦਾਸ ਦੀ ਪੁਸਤਕ ਲਿਖੀ ਹੈ, ਉਹਦੇ ਤੋਂ ਦੇਖ ਕੇ, ਪਰ ਉਹ ਗਲਤ ਹੈ ਕਾਫੀ ਕੁਛ। ਪਿਆਰੇ ਭਗਤ ਜਨੋ, ਬੋਲਣ ਨੂੰ ਬਹੁਤ ਕੁਛ ਹੈ, ਇਹਨਾਂ ਪੰਜਾਂ ਸ਼ਬਦਾਂ ਦਾ ਮੁਕਤੀ ਨਹੀਂ, ਇਹਦੀ ਵਾਰਤਾਲਾਪ ਪੂਰੀ ਵਾਲੇ ਨਾਲ ਹੋ ਚੁੱਕੀ। ਤੋ ਮੇਰਾ ਵਿਰੋਧ ਨਹੀਂ ਹੈ, ਮੇਰੇ ਵੱਲੋਂ ਕੋਈ ਮਰਜ਼ੀ ਜੋ ਸਿਮਰੇ, ਕੋਈ ਅੱਗ ਖਾਏ, ਕੋਈ ਅੰਗਿਆਰ ਖਾਏ, ਕੋਈ ਲੱਡੂ ਖਾਵੇ, ਕੋਈ ਜਲੇਬੀਆਂ ਖਾਏ, ਕੋਈ ਪਕੌੜੇ ਖਾਏ, ਹਮੇਂ ਕਿਆ ਵਾਸਤਾ, ਤੂੰ ਲੰਘਣਾ ਹੀ ਪਾਰ, ਤੈਨੂੰ ਚੋਰ।